ਆ ਗਏ।
ਕੱਚਾ।
ਘਰ ਬਸਿਆ ਨਹੀਂ, ਮੰਗਤੇ ਪਹਿਲਾਂ ਆ ਗਏ। ਫਿਰ ਆਈ ਕਿਆ ਕਰਨ ਤੀ ਬਾਟੀ ਲੈ ਕੇ? ਕੱਚਾ ਤਾਂ ਜਾਂ ਤੈਨੂੰ ਪਹਿਲੇ ਹੀ ਤੂੰ ਆਪੇ ਕਹਿ ਰਹੀ ਤੀ ਟਾਈਮ ਲੱਗੂਗਾ, ਬਾ ਖੜੀ ਰਹਿ, ਹੁਣ ਟਾਈਮ ਲੱਗੂਗਾ।
ਦੇਖਣ ਆਈ ਸੀ ਵੀ ਹੋ ਗਿਆ ਕਿ ਨਾ। ਨਹੀਂ, ਰਿੱਝ ਗਿਆ, ਰਿੱਝ ਗਿਆ।
ਦੇਖਾਂ ਮੈਂ ਖਾ ਕੇ ਦੇਖ ਦੇ ਚਮਚਾ ਦੇ।
ਚਾਹੇ ਕੋਈ ਤਕੜਾ, ਚਾਹੇ ਕੋਈ ਮਾੜਾ।
ਕੱਚਾ ਹੈ, ਕਿਹੜਾ ਪਾਣੀ ਪਾ ਦੋ ਹੋਰ।
ਉਹ ਦੇਖੀ ਦੀ ਕੜਾਹੀ ਜੀ ਲਿਆ।
ਸਬਜ਼ੀ ਹੈ ਹੀ ਨਹੀਂ। ਮੈਂ ਚੁੱਲ੍ਹੇ ਪਰ ਦੇਖਣਾ ਹੈ।
ਕੜਾਹੀ ਜੀ ਲੈ ਕੇ ਗਈ ਉਹ ਜਿਹੜੀ ਤੜਕੇ ਪਾਣੀ ਦਾ। ਮੈਨੂੰ ਐਂ ਲੱਗਿਆ ਵੀ ਭਾਜੀ ਅੰਦਰ ਲਿਆਈ, ਹੁਣ ਮੈਂ ਸੁਣਿਆ।
ਅੱਛਾ, ਮੈਂ ਸਬਜ਼ੀ ਦੇਖਣ ਚੁੱਲ੍ਹੇ ਤੇ ਚਲੀ ਗਈ, ਸਬਜ਼ੀ ਅੰਦਰ ਲੈ ਆਏ। ਲਓ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅਰਬੀ ਦੀ ਸਬਜ਼ੀ। BOPARAI BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਆਪਾਂ ਅੱਜ ਅਰਬੀਆਂ ਦੀ ਸਬਜ਼ੀ ਬਣਾਈ ਆ। ਯੂਵੀ ਨੂੰ ਦੇਖ ਕੇ ਚੋ ਚੜ ਜੂਗਾ। ਅੱਜ ਯੂਵੀ ਸਾਰੀ ਰੋਟੀ ਖਾ ਲੂਗਾ ਸਕੂਲ 'ਚ, ਕਿਉਂਕਿ ਯੂਵੀ ਨੂੰ ਇਹੀ ਜਿਹੀਆਂ ਸਬਜ਼ੀਆਂ ਪਸੰਦ ਨੇ। ਆ ਦੂਈਆਂ ਜਿਹੜੀਆਂ ਕਹਿੰਦਾ ਪੁੱਠੀਆਂ ਸਿੱਧੀਆਂ, ਮੈਨੂੰ ਉਹ ਬਿਲਕੁਲ ਪਸੰਦ ਨਹੀਂ ਹੈਗੀਆਂ, ਜਿਹੜੀਆਂ ਤੈਨੂੰ ਨਹੀਂ ਪਸੰਦ। ਹੁਣ ਟਾਈਮ ਹੋ ਗਿਆ ਸਕੂਲ ਦਾ, ਹੁਣ ਆਪਾਂ ਰੋਟੀ ਪਾ ਦਈਏ, ਫੋਇਲ ਪੇਪਰ ਵੀ ਚੱਕ ਲਈਏ। ਰੋਟੀ ਲਓ ਜੀ, ਯੂਵੀ ਦੀ ਰੋਟੀ ਕਰ ਦਈਏ ਪੈਕ। ਟਾਈਮ ਹੋ ਗਿਆ ਪੂਰਾ, ਬੜੇ ਮੁਸ਼ਕਲਾਂ ਨਾਲ ਸਕੂਲ ਲੱਗੇ ਨੇ। ਹੁਣ ਇੱਕ ਦਿਨ ਵੀ ਛੁੱਟੀ ਨਹੀਂ ਮਾਰਨੀ। ਪੇਪਰ ਇਹਨਾਂ ਦੇ ਕੈਂਸਲ ਹੋ ਗਏ। ਪੇਪਰ ਕੈਂਸਲ ਤਾਂ ਹੋ ਗਏ, ਕਹਿੰਦੇ ਹੁਣ ਜਿਹੜੇ ਪਹਿਲਾਂ ਦੂਏ ਹੁੰਦੇ ਨੇ ਮਾਈਨਰ ਜੇ ਪਤਾ ਨਹੀਂ ਕਿਹੜੇ ਨੇ, ਉਹ ਬਾਅਦ ਚ ਹੋਣਗੇ। ਮੇਜਰ ਸਬਜੈਕਟ ਦੇ ਪੰਦਰਾਂ ਤਰੀਕ ਨੂੰ ਹੋਣਗੇ। ਤੇਰਾਂ ਤਰੀਕ ਨੂੰ ਯੂਵੀ ਦਾ ਬਰਥਡੇ ਆ, ਪੰਦਰਾਂ ਨੂੰ ਯੂਵੀ ਦੇ ਪੇਪਰ ਸਟਾਰਟ ਹੋ ਜਾਣਗੇ। ਤੇ ਨਾ ਜਿਹੜਾ ਮੈਂ ਫੋਇਲ ਪੇਪਰ ਚੱਕ ਕੇ ਲਿਆਈ ਆ, ਮੈਂ ਪੌਣੇ ਚ ਰੋਟੀ ਲਪੇਟੀ ਆ। ਜਿਹੜੇ ਗੌਰ ਨਾਲ ਵੀਡੀਓ ਦੇਖਦੇ ਨੇ, ਵੈਸੇ ਗੌਰ ਨਾਲੇ ਦੇਖਦੇ ਨੇ ਸਾਰੇ। ਫਿਰ ਆ ਆਲੇ ਦੁਆਲੇ ਲਪੇਟ ਲਪੇਟੂਗੀ ਇਹਦੇ। ਇਹ ਅਸੀਂ ਰੋਟੀ ਤੇ ਲਪੇਟਣਾ ਹੁਣ ਬੰਦ ਕਰਤਾ। ਇੱਥੇ ਕੇਲਾ ਪਾ ਲਿਆ। ਉਧਰ ਦੇਖੋ, ਯੂਵੀ ਤਿਆਰ ਹੋ ਗਿਆ, ਰੈਡੀ ਸ਼ੈਡੀ ਹੋ ਗਿਆ। ਆਪਦਾ ਜੇਠਾ ਲਾਲ ਦੇਖ ਰਿਹਾ ਇਹਨੇ। ਜਿਹੜਾ ਨਵਾਂ ਐਪੀਸੋਡ ਆਉਂਦਾ ਨਾ ਜੇਠਾ ਲਾਲ ਦਾ, ਇਹ ਰੋਜ਼ ਦੇਖ ਕੇ ਜਾਂਦਾ। ਲੈ, ਅਰਬੀ ਦੀ ਸਬਜ਼ੀ ਹੈ ਤੇਰੀ ਫੇਵਰਟ, ਸਾਰੀ ਖਾ ਕੇ ਆਊਗਾ ਤੂੰ। ਚਮਚਾ ਲਾਓ। ਬਸ ਸੁੱਕ ਜੇ ਨਹੀਂ ਗਿਆ। ਸੁੱਕੂਗਾ ਇਹ ਘਾਹ, ਗਿੱਲਾ ਹੈ ਨਾ, ਹਰਾ ਹੋਊਗਾ। ਮਾਂ ਪੀਲਾ ਪੀਲਾ ਹੀ ਹੋ ਗਿਆ। ਗੱਗੂ, ਮੈਂ ਤੇਰੇ ਨਾਲ ਜਦ ਤੂੰ ਸੁੱਤਾ ਪਿਆ ਤਾਂ ਤੈਨੂੰ ਦੋ ਤਿੰਨ ਵਾਰ ਕਿੱਸੀਆਂ ਬਿੱਸੀਆਂ ਕਰਕੇ ਆਈ ਤੀ ਤੇਰੇ ਮੈਂ। ਤੂੰ ਉੱਠ ਜਾਂਦਾ ਤਾਂ ਫੇਰ ਸੌਂ ਜਾਂਦਾ ਤਾਂ ਹੱਸ ਕੇ।
ਇਹਨੂੰ ਬੜਾ ਪਤਾ ਲੱਗਦਾ। ਆਹ ਦੇਖ ਜਾ।
ਜਦ ਇਹਨੂੰ ਪਤਾ ਲੱਗਦਾ ਵੀ ਗੱਗੂ ਆਈ ਹੈ।
ਨਾ ਓਏ।
ਤੇ ਇੱਧਰ ਪਾਈਆਂ ਨੇ ਮਿਰਚਾਂ ਸੁੱਕਣੀਆਂ। ਹੁਣ ਰੋਜ਼ ਰੱਬ ਵਾਹਿਗੁਰੂ ਦੀ ਕਿਰਪਾ ਨਾਲ ਧੁੱਪ ਦੇਖੋ ਕਿੰਨੀ ਸੋਹਣੀ ਨਿਕਲ ਜਾਂਦੀ ਹੈ ਰੋਜ਼। ਉਹ ਆ ਗਿਆ ਯੂਵੀ ਸ਼ੂਲ।
ਆ ਜਾ ਅਬੂ।
ਆ ਜਾ।
ਲਓ ਜੀ, ਹੁਣ ਮੈਂ ਲਾਉਣ ਲੱਗਿਆ ਝਾੜੂ ਪੋਚਾ। ਹੁਣ ਝਾੜੂ ਪੋਚੇ ਦਾ ਨਾ ਸਾਡਾ ਕੰਮ ਹੈ ਨਾ ਜਿਹੜਾ ਬਹੁਤ ਛੇਤੀ ਨਿਬੜ ਜਾਂਦਾ। ਦੋਹੇ ਕੋਠੀਆਂ 'ਚ ਜਲਦੀ ਸਾਰਾ ਕੰਮ ਨਿਬੇੜ ਲੈਂਦੇ ਹਾਂ, ਜਲਦੀ ਉਹ ਵਿਹਲੇ ਹੋ ਜਾਂਦੇ ਆ, ਕਿਉਂਕਿ ਦੋਹੇ ਚਾਚੇ ਭਤੀਜੇ ਹੁਣ ਆਪਦੇ ਆਪਦੇ ਕੰਮ 'ਤੇ ਚਲੇ ਜਾਂਦੇ ਨੇ। ਅਤੇ ਬੀਬੀ ਦੇਖੋ ਸਾਹਮਣੇ ਪੌੜੀਆਂ 'ਤੇ ਬੈਠੀ ਆ, ਕਿਉਂਕਿ ਸਵੇ ਸਵੇਰੇ ਫਿਰ ਬੀਬੀ ਜਿਹੜੀ ਹੈ ਉਹ ਥੱਲੇ ਹੀ ਇਹ 'ਤੇ ਸੌਂਦੀ ਆ ਗੱਦੇ 'ਤੇ। ਅਤੇ ਫਿਰ ਮੈਂ ਸਾਰੇ ਝਾੜੂ ਪੋਚਾ ਲਾ ਕੇ ਐਨ ਚੰਗੀ ਤਰ੍ਹਾਂ ਜਦ ਸੁੱਕ ਜਾਂਦਾ, ਫਿਰ ਮੈਂ ਗੱਦਾ ਵਿਛਾ ਦਿੰਦੀ ਹੁੰਦੀ ਹਾਂ, ਫਿਰ ਬੀਬੀ ਬੈਠ ਜਾਂਦੀ ਹੈ। ਫਿਰ ਬੀਬੀ ਕਾਫੀ ਦੇਰ ਪੌੜੀਆਂ 'ਤੇ ਤਾਂ ਬੈਠੀ ਰਹਿੰਦੀ ਹੈ, ਕਿਉਂਕਿ ਬੀਬੀ ਨੂੰ ਐਂ ਹੁੰਦਾ ਵੀ ਮੇਰੇ ਗੋਡੇ ਮਾੜੇ ਮੋਟੇ ਸਿੱਧੇ ਹੋ ਜਾਣਗੇ। ਕਹਿੰਦੀ ਬੈਠੀ ਪਈ ਥੱਕ ਜਾਂਦੀ ਹਾਂ ਮੈਂ ਸਾਰਾ ਦਿਨ, ਕਿਉਂਕਿ ਸਾਰਾ ਦਿਨ ਹੁਣ ਅੰਦਰ ਥੱਲੇ ਬੈਠਣਾ ਜਦ ਤੱਕ ਬੀਬੀ ਦਾ ਛਾਲਾ ਐਨ ਠੀਕ ਨਹੀਂ ਹੁੰਦਾ ਹੈਗਾ।
ਲੋ ਜੀ, ਹੁਣ ਹੋ ਗਿਆ ਰੋਟੀ ਦਾ ਟਾਈਮ, ਟਾਈਮ ਹੋ ਗਿਆ ਨੌ ਤੇ ਮੈਂ ਆਪਣੀ ਵੀਡੀਓ ਪਾ ਚੁੱਕੀ ਹਾਂ। ਸਾਰੀ ਵੀਡੀਓਜ਼ ਪੱਕਾ ਜ਼ਰੂਰ ਦੇਖਿਆ ਕਰੋ। ਤੇ ਮੇਰੀ ਇੰਸਟਾਗ੍ਰਾਮ ਆਈਡੀ ਜਿਹੜੀ ਗਗਨ BOPARAI ਅੱਠ ਸੌ ਪੰਜ, ਉਹ ਤੇ ਜੋ ਵੀ ਮੈਂ ਜਿਵੇਂ ਉਹ ਫੁੱਲ ਵਲੌਗ ਬਣਾਉਂਦੀ ਆ ਇੱਥੇ ਮੈਂ ਸ਼ੋ ਉਹ ਤੇ ਮੈਂ ਸ਼ਾਰਟ ਵੀਡੀਓਜ਼ ਬਣਾਉਂਦੀ ਆ ਤੇ ਉੱਥੇ ਵੀ ਪਾਉਂਦੀ ਆ, ਤਾਂ ਪਲੀਜ਼ ਜਾ ਕੇ ਉਹਨੂੰ ਵੀ ਫੋਲੋ ਕਰਿਓ। ਤੇ ਉਧਰ ਵਾਲਿਆਂ ਨੂੰ ਮੈਂ ਰਿਕੁਐਸਟ ਕਰਦੀ ਹੁੰਦੀ ਆ ਵੀ ਮੇਰੇ ਫੁੱਲ ਵਲੌਗ ਦੇਖਣੇ ਹੋਣ ਤਾਂ ਮੇਰੇ YouTube channel ਤੇ ਜਾਇਓ, BOPARAI PRODUCTION ਅੱਠ ਸੌ ਪੰਜ। ਐਵੇਂ ਹੀ ਆਪਾਂ ਰਿਕੁਐਸਟ ਕਰੀ ਜਾਂਦੇ ਆ ਨਾ ਸਾਰਿਆਂ ਨੂੰ। ਲਓ ਜੀ, ਹੁਣ ਆਪਾਂ ਰੋਟੀ ਦੇ ਦਈਏ। ਮੈਂ ਤਾਂ ਖਾ ਲਈ ਰੋਟੀ, ਕਿਉਂਕਿ ਮੈਂ ਪਹਿਲਾਂ ਉਹਨੂੰ ਖਿਲਾਉਣ ਲੱਗੀ ਸੀ, ਫਿਰ ਮੈਂ ਸਬਜ਼ੀ ਭਾਜੀ ਪਾ ਲਈ ਤੀ, ਇਸ ਕਰਕੇ ਫਿਰ ਮੈਂ ਕਿਹਾ ਚਲੋ ਹੁਣ ਪਲੇਟ ਲਿਬੜੇ ਗਈ, ਮੈਂ ਹੀ ਖਾ ਲਈ, ਉਹਨੇ ਖਾਈ ਨਹੀਂ ਹੈਗੀ। ਪਹਿਲਾਂ ਖਾ ਲਈ ਤੀ, ਅੱਜ ਟਾਈਮ ਥੋੜਾ ਛੇਤੀ ਤਾਂ ਉਹਨੇ ਖਾਈ ਨਹੀਂ। ਤੇ ਅੱਜ ਅਬੂ ਜਾਊਗਾ ਸਕੂਲ ਆਂਗਨਵਾੜੀ 'ਚ, ਅਬੂ ਆਂਗਨਵਾੜੀ 'ਚ ਜਾਊਗਾ ਅੱਜ। ਯੂਵੀ ਆਪਦੇ ਸਕੂਲ ਗਿਆ, ਅਬੂ ਆਪਦੇ ਸਕੂਲ ਜਾਊਗਾ। ਪਹਿਲਾਂ ਮੈਂ ਬੀਬੀ ਨੂੰ ਰੋਟੀ ਦੇ ਦਾਂ, ਗੈਸ ਘੱਟ ਕਰਤਾ। ਬੀਬੀ ਨੂੰ ਤਾਂ ਇੰਨੀਆਂ ਸਬਜ਼ੀ ਦਿੰਦੀ ਹਾਂ, ਤੇਲ ਦੀ ਫਰਾਈ ਕੀਤੀ ਹੋਈ ਆ, ਕਿਉਂਕਿ ਬੀਬੀ ਦਾ ਹੁਣ ਜਦ ਤੱਕ ਜ਼ਖਮ ਨਹੀਂ ਨਾ ਠੀਕ ਹੁੰਦਾ ਤਾਂ ਬੀਬੀ ਮੰਜੇ ਤੇ ਬਿਲਕੁਲ ਨਹੀਂ ਪੈ ਸਕਦੀ ਹੈਗੀ। ਇਸ ਕਰਕੇ ਬੀਬੀ ਦਾ ਹਜੇ ਜ਼ਖਮ ਨੂੰ ਆਰਾਮ ਹੋਇਆ ਨਹੀਂ ਹੈਗਾ। ਬੀਬੀ ਪਹਿਲਾਂ ਦਹੀਂ ਵੀ ਨਹੀਂ ਖਾਂਦੀ ਹੁੰਦੀ ਸੀ, ਹੁਣ ਜਿੱਦਾਂ ਦਾ ਜ਼ਖਮ ਜਾ ਹੋਇਆ ਨਾ ਉਹਦੇ ਕਰਕੇ ਰੋਜ਼ ਦਹੀਂ ਲੈ ਲੈਂਦੀ ਹੈ ਦੋ ਟਾਈਮ। ਉਹ ਨਹੀਂ ਬੀਬੀ ਖਾਂਦੀ ਤੀ, ਜਿਵੇਂ ਮੌਸਮ ਵੀ ਹੁਣ ਉਹ ਹੋ ਗਿਆ, ਜਮਾ ਨਹੀਂ ਖਾਂਦੀ ਤੀ। ਫਿਰ ਉਹ ਜ਼ਖਮ ਪਰ ਨਾ ਮਿਰਚਾਂ ਲੱਗਦੀਆਂ ਨੇ। ਬਸ ਸ਼ਰਾਧ ਦਾ ਦੂਜਾ ਦਿਨ ਅੱਜ। ਬਸ ਸ਼ਰਾਧਾਂ ਦੇ ਬਾਅਦ ਨਰਾਤੇ, ਇੱਕ ਤਿਉਹਾਰਾਂ ਦੇ ਦਿਨ ਹੁੰਦੇ ਨੇ ਜਿਹੜੇ ਬਹੁਤ ਵਧੀਆ ਲੱਗਦੇ ਨੇ, ਨਹੀਂ ਤਾਂ ਮੈਨੂੰ ਤਾਂ ਸਾਰਾ ਸਾਲ ਬੇਕਾਰ ਜਿਹਾ ਹੀ ਲੱਗਦਾ। ਇੱਕ ਮੈਨੂੰ ਤਿਉਹਾਰਾਂ ਦੇ ਦਿਨ ਵਧੀਆ ਲੱਗਦੇ ਆ, ਇੱਕ ਮੈਨੂੰ ਗੁਰਪੁਰਬ ਵਾਲਾ ਦਿਨ ਵਧੀਆ ਲੱਗਦਾ ਹੈ, ਇੱਕ ਮੈਨੂੰ ਜਿਹੜੇ ਉਹ ਦਿਨ ਆਉਂਦੇ ਨੇ ਸਭਾ ਦੇ ਸ਼ਹੀਦੀ ਦਿਹਾੜੇ ਵਾਲੇ ਨਾ, ਉਹ ਸੋਹਣੇ ਲੱਗਦੇ ਨੇ। ਹੋਰ ਨਹੀਂ ਮੈਨੂੰ ਜਮਾਂ ਵੀ ਵਧੀਆ ਲੱਗਦੇ ਦਿਨ ਬਸ, ਕਿਉਂਕਿ ਉਹਨਾਂ ਦਿਨਾਂ 'ਚ ਨਾ ਸੇਵਾ ਬਹੁਤ ਕਰਦੇ ਹੁੰਦੇ ਆ, ਤਾਂ ਕਰਕੇ ਜੀ ਬਹੁਤ ਲੱਗਦਾ। ਇਹਨਾਂ ਸਾਲ 'ਚ ਮੈਨੂੰ ਇਹਨਾਂ ਦਿਨਾਂ ਦੀ ਵੇਟ ਹੁੰਦੀ ਹੈ, ਤਿਉਹਾਰਾਂ ਦੀ, ਗੁਰਪੁਰਬ ਦੀ, ਤੇ ਜਿਹੜੇ ਸ਼ਹੀਦੀ ਦਿਹਾੜੇ ਆਪਾਂ ਸੇਵਾ ਬਹੁਤ ਜ਼ਿਆਦਾ ਕਰਦੇ ਹਾਂ, ਰੱਜ ਕੇ ਕਰਦੇ ਹਾਂ, ਬਸ ਉਹਨਾਂ ਦੀ। ਚਲੋ ਸਬਜ਼ੀ ਬਹੁਤ ਹੈ, ਚਲੋ ਜੀ ਵਲੌਗ ਨਾਲ ਜੁੜੇ ਰਹੋ, ਹੁਣ ਮਿਲਦੇ ਆ ਥੋੜੀ ਦੇਰ ਤੱਕ।
ਬਹੁਤ ਹੈ।
ਲੋ ਜੀ, ਬੀਬੀ ਖਾ ਰਹੀ ਹੈ ਰੋਟੀ। ਲੈ ਬੀਬੀ ਰੋਟੀ। ਲੋ ਜੀ, ਟਾਈਮ ਹੋ ਗਿਆ ਢਾਈ ਵਜੇ ਦਾ, ਢਾਈ ਵੱਜ ਗਏ ਤੇ ਯੁਵਰਾਜ ਵੀ ਸਕੂਲ ਤੇ ਆ ਗਿਆ, ਰੋਟੀ ਲੱਗ ਗਿਆ ਖਾਣ ਆ ਕੇ।
ਅਬੂ ਕੋਠੇ ਨੂੰ ਫਿਰਦਾ, ਅਬੂ ਕੋਠੇ ਨੂੰ ਕਰ ਗਿਆ।
ਹੈ ਉਹ ਓਹੋ ਕੱਪੜੇ ਧੋ ਰਹੀ ਹੈ ਉੱਪਰ, ਤਾਂ ਕਰਕੇ ਆਬੂ ਵੀ ਨਾਲੇ ਭੱਜ ਗਿਆ,
ਦੋ ਪਏ ਨੇ।
ਭਿੱਜ ਕੇ ਆਊਗਾ ਹੁਣ ਥੱਲੇ, ਦੇਖ ਲਿਓ। ਤੇ ਅੱਜ ਅਸੀਂ ਕਰਨੀ ਆ ਫੇਰ ਤੋਰੀਆਂ। ਕਿੰਨਿਆਂ ਨੇ ਰਿਕੁਐਸਟ ਕੀਤੀ ਆ ਵੀ
ਹੈਂ,
ਤੋਰੀਆਂ, ਬਸ ਐਂਡ ਜਿਹਾ ਹੀ ਰਹਿ ਗਿਆ ਹਨਾ ਤੋਰੀਆਂ ਦਾ, ਹੁਣ ਖਤਮ ਹੋਣ ਵਾਲੀਆਂ ਏ।
ਉਹ ਤਾਂ ਘੱਟੇ ਲੱਗਦੀਆਂ ਨੇ।
ਪੇਠਾ ਤਾਂ ਸਾਡੇ ਖਤਮ ਹੋ ਚੁੱਕਿਆ ਏ ਹਨਾ, ਹੋ ਗਿਆ ਨਾ ਖਤਮ?
ਅੱਠ ਦਾ ਹੋ ਗਿਆ।
ਰੰਗ ਹੋਰ ਹੋ ਜੂਗਾ।
ਹੂੰ ਤੇ
ਰਾਤ ਸਬਜ਼ੀ ਵਧੀਆ ਬਣੀ ਹੋਈ ਸੀ ਪੇਠੇ ਦੀ।
ਕੀ ਕਾਦੀ?
ਪੇਠੇ ਦੀ ਉਦਣੀ ਬੈਠੇ ਦੀ ਉਦਣੀ ਬੈਠੇ ਦੀ ਭਾਜੀ ਵਧੀਆ ਬਣੀ।
ਹਾਂ ਵਧੀਆ ਤੀ।
ਇੱਕ ਉਧਰ ਨਰਮ ਰਹਿ ਗਿਆ ਜਦ ਤੀ ਪਹਿਲਾਂ ਕਰਿਆ ਤਾਂ
ਨਰਮ ਕਿੱਥੇ ਤਾ, ਠੀਕ ਤਾ।
ਹੈ ਨਹੀਂ ਨਰਮ ਰਹਿ ਗਿਆ।
ਰਾਤ ਘੁਲ ਗਈ ਐ ਨਾ।
ਅਹ ਤੇ ਥੋੜਾ ਮੈਂ ਤਾਰ ਵੀ ਛੇਤੀ ਦਿਆ, ਕੱਲ ਤਾਂ ਮੈਂ ਅੰਦਰੇ ਬੈਠੀ ਰਹੀ, ਵੀਡੀਓ ਬਣਾਈ ਗਈ, ਟਾਈਮ ਲੱਗ ਗਿਆ।
ਉਹ ਫਿਰ ਭਾਪ ਗੈਰ ਹੋ ਗਿਆ, ਉਧਰ ਛੇਤੀ ਤਾਰ ਪਿਆ।
ਉਦੋਂ ਮੈਂ ਮੈਨੂੰ ਐ ਤਾਂ ਵੀ ਕੜਾਹ ਨਾ ਬਣ ਜਾਵੇ, ਮੈਂ ਛੇਤੀ ਤਾਰ ਲੈਣੀ ਹੁੰਦੀ ਆ।
ਉਹ ਵਧੀਆ ਰਹੀ ਆ। ਆ ਤਾਂ ਬਸ ਹੋ ਗਿਆ ਫਿਰ।
ਲੋ ਜੀ, ਅਬੂ ਵੀ ਆ ਗਿਆ ਛਾਲਾਂ ਮਾਰਦਾ, ਆਓ ਆ ਰਿਹਾ। ਭਿੱਜ ਕੇ ਤਾਂ ਨਹੀਂ ਆਇਆ? ਅੱਛਾ, ਅੱਜ ਬਣਾਵਾਂਗੇ ਤੋਰੀਆਂ। ਤੋਰੀਆਂ ਹਮੇਸ਼ਾ ਤੂੰ ਹੈ, ਤੋਰੀਆਂ ਤਾਂ ਜ਼ਿਆਦਾਤਰ ਤੇਰੇ ਹਿੱਸੇ 'ਚ ਆਉਂਦੀਆਂ ਨਹੀਂ, ਮੇਰੇ ਹਿੱਸੇ 'ਚ ਪੇਠਾ ਆਉਂਦਾ, ਤੇਰੇ ਹਿੱਸੇ 'ਚ ਤੋਰੀਆਂ। ਪਤਾ ਨਹੀਂ ਕਾਹਤੇ ਮੱਲੋ ਮੱਲੀ ਜਿੱਦਣ ਸਬਜ਼ੀ ਮੈਂ ਬਣਾਣੀ ਉਦਣ ਪੇਠਾ, ਜਿੱਦਣ ਤੈਂ ਬਣਾਣੀ ਉਦਣ ਤੋਰੀਆਂ, ਆਹੀ ਦੋ ਰਹਿ ਗਈਆਂ।
ਕੱਲ ਨੂੰ ਕੜੀ ਬਣਾ ਦੇ।
ਤੂੰ ਬਣਾ ਦੀ, ਤੂੰ ਬਣਾ ਲਈ ਕੋਈ ਨਾ, ਮੈਨੂੰ ਔਖੀਆਂ ਲੱਗਦੀਆਂ, ਮੈਂ ਤਾਂ ਵਧੀਆ ਨਹੀਂ ਬਣਦੀਆਂ, ਤੂੰ ਜ਼ਿਆਦਾ ਵਧੀਆ ਬਣਾਉਂਦੀ ਆ, ਤਾਂ ਹੀ ਤਾਂ ਮੈਂ ਦੋ ਕੋਲੀਆਂ ਖਾਂਦੀ ਆ।
ਕੱਲ ਨੂੰ ਕੜੀ ਬਣਾ ਦੇ।
ਮੈਂ ਕਹਿ ਰਹੀ ਮੈਂ ਦੋ ਕੋਲੀਆਂ ਖਾਂਦੀ ਆ, ਉਹ ਮੈਂ ਤੋਰੀਆਂ ਖਾ ਕੇ ਰਾਜੀ ਨਹੀਂ। ਜਾਂ ਤੂੰ ਬਣਾਉਂਦੀ ਆ ਨਾ ਫਿਰ ਤਾਂ ਤੋਰੀਆਂ ਬਸ ਮੱਲੋ ਮੱਲੀ ਉਂਗਲੀਆਂ ਵੀ ਚੱਟ ਜੀਏ ਜੀ ਕਰਦਾ, ਐ ਕਰ ਐ ਲੱਗਦਾ। ਆਹ ਦੇ ਕਿੱਥੇ ਵੜ ਰਿਹਾ, ਉਹ ਕਿੱਥੇ ਵੜ ਰਿਹਾ। ਨਾਲੇ ਇੱਕ ਹੋਰ ਹੋਰ ਸਾਢੇ ਤਿੰਨ ਹੋ ਗਏ, ਬਸ ਸਬਜ਼ੀ ਆਲਮੋਸਟ ਸਾਡੀ ਚੀਰੀ ਗਈ। ਆਇਆ ਅਬੂ ਦਾ ਢੋਲ, ਬਸ ਇਹਨੇ ਦੋ ਤਿੰਨ ਤੱਕ ਇਹਦਾ ਭੋਗ ਪਾ ਦੇਣਾ, ਕਿਉਂਕਿ ਸਵੇਰੇ ਇੰਨੀ ਜ਼ੋਰ ਜ਼ੋਰ ਕੇ ਮਾਰ ਰਿਹਾ ਤਾਂ ਭਗਾ ਭਗਾ ਕੇ।
ਬੀਬੀ ਦੇ ਮਾਰਿਆ ਸਿਰ ਬੀਬੀ ਦੇ ਸਿਰ 'ਚ ਇੰਨਾ ਮਾਰਿਆ, ਫੇਰ ਪਾਲ ਦੇ ਲਾਗੇ ਮਾਰ
ਹੋਰ ਮੇਰੇ ਤਾਂ ਉਹ ਡੁੰਗ ਪੈ ਗਿਆ।
ਹੈ
ਆ ਦੇਖ,
ਹੋਰ
ਡੁੰਗ ਪੈ ਗਿਆ, ਦੇਖਾਂ
ਆ ਦੇ ਗੋ ਨਾ ਨਾ ਹੁਣ ਤਾਂ ਗੋਲਾ ਬਣ ਗਿਆ। ਦੇਖਾ ਇਹ ਆ ਦੇ ਆ, ਇਹ ਆ ਦੇ ਆ ਦੇ ਆ।
ਦੇਖਾਂ। ਹਾਂ ਹਾਂ, ਪੂਰੇ ਢੋਲ ਮਾਰਿਆ ਜਦ
ਹਾਂ ਆ, ਹਾਂ ਉਰੇ ਲੱਗਿਆ ਪਹਿਲਾਂ।
ਫੇਰ ਪਾਲ ਹੋਰ ਫੇਰ
ਸਵੇਰੇ ਮਾਰ ਰਿਹਾ ਤਾਂ ਭਗਾ ਭਗਾ ਕੇ।
ਹਾਂ ਹੋਰ ਪਹਿਲਾਂ ਡੂੰਘਾ ਹੋ ਗਿਆ ਮਾਸ,
ਵੀਰਪਾਲ ਦੇ ਮਾਰੇ।
ਹਾਂ ਹਾਂ
ਇੱਕ ਕੰਢਾ ਕੱਢ ਗਿਆ, ਫਿਰ ਮੈਂ ਦੱਬੀ ਗਈ। ਆ ਦੇ ਹੁਣ ਗੋਲਾ ਪਿਆ ਵਾ।
ਹਾਂ, ਹਲਕਾ ਜਿਹਾ ਸੁੱਜ ਗਿਆ।
ਮਾਰਦਾ
ਹੋਰ
ਬਹੁਤ ਜ਼ੋਰ ਕੇ ਮਾਰਦਾ ਏ, ਜਦ ਲੱਗ ਜੇ ਪਿੱਛੇ ਨਾ ਫਿਰ ਇਹਨੂੰ ਉਹੀ ਉਹ ਪੈ ਜਾਂਦੀ ਹੈ।
ਉਹ ਫਿਰ ਬਾ ਆ ਤਿੱਖੀ ਜੀ ਲੱਗਦੀ ਆ।
ਫਿਰ ਪਾਰ ਨੂੰ ਕਿਹਾ, ਮੈਂ ਕਿਹਾ ਸਿਰ 'ਚ ਨਾ ਮਾਰੇ ਤੇਰੇ।
ਹੋਰ
ਫੇਰ ਪਾਲ ਦੇ ਮਾਰੇ ਦੋ ਵਾਰ।
ਨਾ ਲੁਕੋ ਕੇ ਰੱਖ ਦਾਂਗੇ।
ਬਾਹਰ ਤਾਂ ਹੱਥ ਕਰ ਲੈਂਦਾ ਤਾ ਮੂਹਰੇ, ਮੈਂ ਤਾਂ ਬੇਸ ਸਭੋਏ ਬੈਠੀ ਸੀ।
ਹੂੰ ਸਾਰਾ ਕੁਝ ਦੇਣਾ ਪੈਂਦਾ ਏ, ਫੇਰ ਕੰਮ ਕਰਦੀ ਹੈ।
ਓਏ, ਇੱਥੇ ਬਹਿ ਜਾ।
ਦੇਖ ਲਓ, ਮੈਂ ਆਪ ਦਿੰਦੀ ਆ ਸਾਰਾ ਕੁਝ। ਹੁਣ ਇਹ ਮੁੰਡਾ ਡਿਲੀਟ ਤਾਂ ਨਹੀਂ ਕਰਾਊਗਾ?
ਹਾਂ, ਨਾ ਨਾ, ਤਰਾ ਖਾ।
ਹਜੇ ਅੱਗ ਨਹੀਂ ਬਲੀ ਹੈ ਨਾ?
ਹੂੰ, ਖਾਲੀ ਆ ਚੁੱਲ੍ਹਾ।
ਯੈਸ।
ਜਦ ਭਰ ਜੂਗਾ ਫੇਰ ਆਊਂਗਾ।
ਲੋ ਜੀ, ਹੁਣ ਐ ਨਾ ਕਿਹੋ ਸਾਡਾ ਚੁੱਲ੍ਹਾ। ਇਹ ਹੁਣ ਤਾਂ ਬਾਹਰ ਧੁੱਪ ਨਿਕਲਣ ਲੱਗ ਗਈ, ਤੂਰੇ ਕਾਤੇ ਹੁਣ ਕਸਮਾਨ ਪਈ ਜਾ ਰਹੀ ਹੈ?
ਉਹ ਮੈਨੂੰ ਵਧੀਆ ਨੀ ਲੱਗਦਾ ਉੱਥੇ ਬਾਲਣੀ ਹੋਵਾ।
ਕਿਉਂ?
ਉਹ ਦੇਖੀ ਕਿੰਨਾ ਕੁ ਚੱਕਣਾ ਪਊਗਾ।
ਅੱਜ ਮੈਂ ਚੱਕ ਦੂੰਗੀ ਸਵੇਰੇ ਸਾਰਾ ਕੁਝ, ਠੀਕ ਆ?
ਕੱਲ ਨੂੰ ਚੱਕ ਦਾਂਗੇ।
ਮੈਂ ਦੇਖਦੀ ਆ ਸਵੇਰ ਦੀ, ਸਵੇਰੇ ਬਣਾ ਦੂੰਗੀ ਸਬਜ਼ੀ ਬਣਾਉਂਗੀ ਤੇ ਉਹ ਸਾਰਾ ਸਮਾਨ ਚੱਕੂੰਗੀ ਉੱਥੋਂ।
ਸਵੇਰੇ ਕੀ ਬਣਾਉਣਾ?
ਫਿਰ ਬਣਾਉਣਾ ਕੀ ਹੈ, ਮੈਨੂੰ ਤਾਂ ਹੀ ਨਹੀਂ ਪਤਾ। ਮੈਨੂੰ ਆਈ ਨਹੀਂ ਪਤਾ ਕਿਆ ਬਣਾਉਣਾ ਸਵੇਰੇ।
ਸਵੇਰ ਦਾ ਨੀ ਪਤਾ, ਸ਼ਾਮ ਦਾ ਤਾਂ ਪਤਾ ਵੀ ਸ਼ਾਮ ਨੂੰ ਕੜੀ ਬਣੂਗੀ ਕੱਲ ਨੂੰ।
ਸ਼ਾਮ ਨੂੰ ਕੜੀ ਫਿਰ ਮੈਂ ਬਣਾ, ਮੇਰੀ ਵਾਰੀ ਆ ਨਾ ਸ਼ਾਮ ਨੂੰ ਕੜੀ ਬਣਾਉਣ ਦੀ। ਮੂੰਹ 'ਚ ਕੀ ਮਰੋੜ ਰਹੀ ਹੈ? ਵਧੀਆ, ਤੂੰ ਤਾਂ ਵਿਹਲੀ ਰਹੇਂਗੀ, ਖਾਣ ਨੂੰ ਖਾਣੀ ਹੋਈ ਹੈ, ਪਕੌੜੇ ਵਾਲੀ ਕੜੀ ਖਾਏਂਗੀ, ਹਨਾ ਬਈ? ਅਬੂ ਅਬੂ ਦੇਖੋ ਨਾਲ ਕੰਮ ਕਰ ਰਿਹਾ ਏ।
ਅਬੂ ਹੈਲਪ ਕਰ ਰਿਹਾ ਮੇਰੀ।
ਹਾਂ, ਅੱਗੇ ਹੁਣ ਸ਼ਰਾਧਾਂ ਦੇ ਦਿਨ ਚੱਲ ਰਹੇ ਆ, ਅੱਗੇ ਦਿਨ ਬਹੁਤ ਵਧੀਆ ਆਣਗੇ ਨਰਾਤਿਆਂ ਵਾਲੇ, ਹਨਾ?
ਰਾਤ ਤੱਕ ਅੱਜ ਕਿੰਨਾ ਮਾਂ ਰਾਤ?
ਅੱਜ ਦੂਜਾ।
ਦੂਜਾ।
ਹੂੰ, ਦੂਜਾ ਸ਼ਰਾਧ ਅੱਜ।
ਮੈਨੂੰ ਲੱਗਦਾ ਤਾਂ ਤੀਜਾ।
ਨਾ, ਅੱਜ ਦੂਜਾ ਏ, ਛੇਤੀ ਛੇਤੀ ਖਤਮ ਹੋਣਗੇ ਤੇ ਤਿਉਹਾਰ ਸ਼ੁਰੂ ਹੋਣਗੇ, ਸਾਡੇ ਵੀ ਨਵੇਂ ਨਵੇਂ ਸਾਗ ਆਣੇ ਸ਼ੁਰੂ ਹੋਣਗੇ।
ਪਿਛਲੇ ਸਾਲ ਪਰ ਤਿਉਹਾਰਾਂ ਚ ਇੰਨੇ ਵਧੀਆ ਉਹ ਆਉਂਦੇ ਤੇ ਹੁਣ ਨਹੀਂ ਆਉਂਦੇ ਹੈਗੇ।
ਐਤਕੀ ਐ ਅੱਜ ਕਾਹਨੂੰ ਤੇਰੀ ਕੱਲ ਵਾਲੀ ਉਹ ਵੀਡੀਓ ਤਾਂ ਵਾਇਰਲ ਆ, ਉਹੀ ਸੋਨੇ ਦੇ ਕਲਿੱਪਾਂ ਵਾਲੀ।
ਕਿਹੜੀ? ਅੱਗੇ ਇੰਨੇ ਤਾਂ ਨਾਰਮਲ ਆਏ ਹੁੰਦੇ ਤੇ।
ਬਈ ਮੈਨੂੰ ਤਾਂ ਐ ਨਹੀਂ ਸਮਝ ਆਉਂਦਾ, ਜਦ ਸੋਨੇ ਦੀ ਚੀਜ਼ ਦੇਖਦੇ ਨੇ ਭੱਜ ਕੇ ਕਾਹਦੇ ਆਉਂਦੇ, ਦੂਏ ਨੂੰ ਕਾਹਤੇ ਛੱਡਦੇ ਹੋ? ਦੂਏ ਨੂੰ ਵੀ ਦੇਖ ਲਿਆ ਕਰੋ ਨਾਲ।
ਬਲੌਗ ਤਾਂ ਉਹੀ ਹੁੰਦਾ ਵਿੱਚ।
ਹਾਂ, ਮੇਰਾ ਵੀ ਵਲੌਗ ਦੇਖ ਲਓ, ਮੈਂ ਵੀ ਸੋਨੇ ਦੇ ਕਲਿੱਪ ਵਿੱਚ ਪਾਏ ਆ, ਹਨਾ?
ਜਿਹਦੇ ਹੁੰਦੇ ਨੇ ਫਿਰ ਅਗਲਾ ਉਹੀ ਦੇਖਦਾ, ਉਹਦੀ ਦੇਖਦਾ ਏ।
ਲੈ ਫਿਰ ਕੀ ਹੋ ਗਿਆ, ਤਾਂ ਹੁਣ ਚੀਜ਼ ਵੰਡ ਕੇ ਵੀ ਪਾ ਸਕਦੇ ਆ ਆਪਾਂ। ਹੁਣ ਕਿਆ ਪਤਾ ਇੱਕ ਕਲਿੱਪ ਮੇਰਾ ਹੀ ਹੋਵੇ ਵਿੱਚ।
ਜੋੜਾ ਹੁੰਦਾ ਤਾਂ
ਇਹ ਤਾਂ ਹੁਣ ਬਈ ਇਹ ਤਾਂ ਹੁਣ ਸਾਨੂੰ ਹੁਣ ਕੀ ਪਤਾ ਵੀ ਕਿਹਦਾ, ਕੀ ਪਤਾ ਇੱਕ ਮੇਰਾ ਹੋਵੇ ਉਹ ਚੋਂ।
ਕਲਿੱਪ ਤਾਂ।
ਹੋਰ
ਪਰ
ਵੀਹ ਰੁਪਏ ਉਹ ਸਟੀਲ ਬੁੱਲ ਲੈ ਰਿਹਾ, ਸਟੀਲ ਬੁੱਲ ਉਦੋਂ ਲਿਆ ਨੀ ਉਹ ਭਾਂਡਿਆਂ ਵਾਲੇ ਤੇ।
ਠੀਕ ਹੈ, ਠੀਕ ਹੈ। ਬਾਜੀਗਰ ਹੈ।
ਹੂੰ, ਪਤਾ ਨਹੀਂ ਕਿਹੜਾ, ਮੈਂ ਹੀ ਕਿਹਾ ਤਾਂ ਵੀ ਲਈ ਹੈ ਤੇ
ਦੇਖਾਂ ਕਿਹੜਾ ਭਾਜੀ ਕਰਾ। ਆਹੋ, ਸਮਾਨ ਦੇ ਦੇ ਤੇ ਦਸ ਰੁਪਈਏ ਦੀ
ਹੈਂ
ਕਿਹੜਾ ਬਾਜੀਗਰ?
ਹੋਊਗਾ।
ਪਤਾ ਐ ਨਹੀਂ ਪਤਾ ਕਿੰਨੇ ਦਾ ਹੈ, ਮੈਂ ਕਿਹਾ ਦਸ ਵੀਹ ਦਾ ਹੀ ਦਿੰਦਾ ਹੋਊਗਾ। ਮੈਂ ਤਾਂ ਆਪਣੇ
ਨਾ, ਦਸ ਰੁਪਈਏ ਦਾ ਹੋਊਗਾ।
ਕੌਣ ਆ?
ਮੈਂ ਨਾਲੇ ਅੰਦਾਜ਼ੇ ਨਾਲੇ ਲੈਣ ਆਈ ਐ।
ਕੌਣ ਕੌਣ ਆ?
ਦਸ ਰੁਪਏ ਤਾਂ ਨਹੀਂ ਹੈਗੇ।
ਦਸ ਦਾ ਏ।
ਦਸ ਨਹੀਂ, ਦਸ ਰੁਪਏ।
ਸੰਗ ਹੈ ਨਾ, ਸੰਗ ਹੈ। ਹੈਂ?
ਹਾਂ, ਨਾ ਹੋ ਰਿਹਾ ਤਾਂ ਕੋਈ ਜੇ ਫੜਾ ਦੇ ਤਾਂ ਲੈ।
ਫੜ ਲੈ ਹੁਣ ਬੀਬੀ।
ਨਾ, ਇਹ ਬੋਲਦੇ ਪਏ ਨੇ।
ਜਦ ਤੱਕ ਕਹਿੰਦੀ ਮੈਨੂੰ ਟੀ- ਕਹਿੰਦੀ
ਚੱਲ ਮੈਂ ਕੱਲ ਨੂੰ ਬਾਜ਼ਾਰ ਘੁੰਮ ਕੇ
ਆਹੀ ਨੇ।
ਮੈਨੂੰ ਟੀਚਰਾਂ ਕਰਦੇ ਨੇ, ਮੈਨੂੰ ਕੋਈ ਪੈਸਾ ਨਹੀਂ ਫੜਾਉਂਦਾ ਕਹਿੰਦੀ।
ਆਏ ਕਰ, ਫੜ ਜਾ, ਮੈਨੂੰ ਫੜਾ।
ਅਮਰਜੀਤ ਵੀ ਅਮਰਜੀਤ ਵੀ ਮੇਤੇ ਮੰਗੂਗਾ, ਮੈਂ ਮੇਰੇ ਕੋਲ ਕੀ ਆ।
ਹੂੰ ਹਾਂ, ਕਹਿੰਦੀ ਮੈਨੂੰ ਕੋਈ ਪੈਸਾ ਨਹੀਂ ਦਿੰਦਾ ਹੈਗਾ।
ਆਹੋ।
ਦਸ ਰੁਪਏ ਬੀਬੀ ਦੀ ਜੇਬ 'ਚ ਪਾ ਦਿਆ ਕਰੋ।
ਆਹ ਫੜ ਤੂੰ ਸੌ ਰੁਪਏ ਪਾ ਕੇ ਘੁੰਮ।
ਸੌ ਰੁਪਏ ਦਾ ਮੈਂ ਕੀ ਕਰਨਾ?
ਇਹ ਬੀ- ਬੀਬੀ ਤੇਰੇ ਸੂਟ ਨਾਲ ਮੈਚ ਕਰ ਗਿਆ।
ਤੁਸੀਂ ਉਹ ਚਲਾਉਣਾ ਮੈਂ ਉਰੇ ਬੈਠ।
ਆ ਮੈਂ ਫੀਡ ਵਾਲੇ ਨੂੰ ਕੱਲ ਨੂੰ ਮੈਂ ਫੀਡ ਵਾਲੇ ਦੇ ਕੰਮ ਆ ਜਾਣਗੇ ਮੇਰੇ। ਉਹ ਦੋ ਸੌ ਚ ਸੌ ਦਾ ਤੇਲ ਪਵਾ ਲਿਆ।
ਲਾ ਵੀ ਦਿਆ।
ਹੋਰ ਸੌ ਦਾ ਤੇਲ ਪਵਾਇਆ, ਮੁੱਕ ਗਿਆ ਤੇਲ।
ਫਿਰ ਸੌ
ਲੈ ਲੈ,
ਸੌ ਬੀਬੀ ਨੂੰ ਦੇਤਾ,
ਰੱਖ ਲੈ।
ਨਾ ਨਾ, ਚੱਲ ਤੂੰ ਲੈ ਜਾ।
ਰੱਖ ਲੈ ਹੁਣ ਗਿੱਜੇ ਚ ਖਾਲੀ ਤੇ।
ਟੁੱਟੇ ਵੇ ਦੇਣੇ ਤੇ ਤੈਂ। ਖੁਸ਼ਬੂ ਆ ਰਹੀ ਹੈ, ਫੈਲ ਰਹੀ ਹੈ ਖੁਸ਼ਬੂ, ਹਨਾ? ਹਾਂ, ਭੁੰਨੇ ਭੁੰਨਿਆ ਤਾਂ
ਜੇ ਉਹ ਕੈੜਾ ਹੋਇਆ ਨਾ ਉਹ, ਹਾਂ, ਜੇ ਉਹ ਹੋਇਆ ਤਾਂ ਮਾੜੀ ਜਿਹੀ ਚਾਸ ਪਾ ਦੀ।
ਫਿਰ ਤੂੰ ਤੁਸੀਂ ਉਹ ਦੇਖ ਲਿਓ ਮਾੜਾ ਜਿਹਾ, ਮੈਨੂੰ ਤਾਂ ਬਣ- ਬਣਾਉਣਾ ਵੀ ਨਹੀਂ ਆਉਂਦਾ ਇੰਨਾ।
ਮਾੜਾ ਜਿਹਾ ਰਿੱਝ ਲੈਣ ਦੇ ਸਮਾਰ ਸਮਾਰ ਕੇ ਰਿੱਝ ਲੈਣ ਦੇ, ਰਿੱਝੀ ਜਾਣ ਦੇ। ਉਹ ਕਿਉਂ ਧਰਦੇ ਬੜੇ ਗੈਸ ਪਰ?
ਅੱਜ ਦਲੀਆ ਖਾ ਕੇ ਆਪਣਾ
ਉਹ ਬੜੇ ਗੈਸ ਪਰ ਧਰ ਦੇ।
ਬੜੇ ਪਤਾ ਧਰ ਦੋ। ਮੈਂ ਤਾਂ ਤਾਂ ਧਰਿਆ ਤਾ ਇੱਧਰ ਵੀ ਉਬਲ ਨਾ ਜਾਵੇ, ਫਿਰ ਮੇਰਾ ਧਿਆਨ ਨਹੀਂ ਜਾਂਦਾ।
ਤੇ
ਚਲੋ ਜੀ, ਅੱਜ ਆਪਾਂ ਦਲੀਆ ਖਾਵਾਂਗੇ ਕਿਉਂਕਿ ਅੱਜ ਸਾਡੀ ਦਲੀਆ ਖਾ ਕੇ ਰੀਝ ਪੂਰੀ ਹੋਊਗੀ।
ਉਹ ਜਿਹੜਾ ਉਹ ਮੋਬਾਈਲ ਤੇ ਟੁੱਟਿਆ ਆ,
ਹਾਂ
ਸੱਠ ਰੁਪਏ ਦਾ ਵਿਕ ਗਿਆ।
ਹਾਂ, ਆਬੂ ਦਾ
ਪਾਣ ਵਾਲਾ ਤੀ ਉਹ ਆਂਟੀ ਪੁਰਾਣਾ ਜਿਹਾ।
ਕੱਚਾ।
ਘਰ ਬਸਿਆ ਨਹੀਂ, ਮੰਗਤੇ ਪਹਿਲਾਂ ਆ ਗਏ।
ਹੂੰ।
ਫਿਰ ਆਈ ਕਿਆ ਕਰਨ ਤੀ ਬਾਟੀ ਲੈ ਕੇ? ਕੱਚਾ ਤਾਂ ਜਾਂ ਤੈਨੂੰ ਪਹਿਲੇ ਹੀ ਤੂੰ ਆਪੇ ਕਹਿ ਰਹੀ ਤੀ ਟਾਈਮ ਲੱਗੂਗਾ, ਬਾ ਖੜੀ ਰਹਿ, ਹੁਣ ਟਾਈਮ ਲੱਗੂਗਾ।
ਦੇਖਣ ਆਈ ਸੀ ਵੀ ਹੋ ਗਿਆ ਕਿ ਨਾ।
ਨਹੀਂ, ਰਿੱਝ ਗਿਆ, ਰਿੱਝ ਗਿਆ।
ਦੇਖਾਂ ਮੈਂ ਖਾ ਕੇ ਦੇਖਦੇ ਚਮਚਾ ਦੇ। ਕੱਚਾ ਥੋੜਾ ਜਿਹਾ ਕੈੜਾ, ਪਾਣੀ ਪਾ ਦੋ ਹੋਰ।
ਚਲੋ ਆ ਕੀ ਆ? ਅਰਬੀ।
ਲਓ ਜੀ, ਹੁਣ ਬਣਾਇਆ ਇਹ ਦਲੀਆ। ਇੱਕ ਤਾਂ ਨਾ ਕੀੜੀਆਂ ਘੱਟ ਤਾਂ ਗਈਆਂ ਪਰ ਹਟੀਆਂ ਨਹੀਂ।
ਕਿੱਥੇ ਫਿਰ ਐਨੇ ਤਾਂ ਮਿੱਠੇ ਦੇ ਤਾਂ ਆਣਗੀਆਂ ਏ।
ਮੈਂ ਪਾ ਰਹੀ ਹਾਂ ਦਲੀਆ ਤੇ ਮਨਦੀਪ ਬਣਾ ਰਹੀ ਹੈ ਵੀਡੀਓ, ਉਹਦੇ ਬਾਅਦ ਫਿਰ ਖੁਦ
ਮੈਂ ਸਬਜ਼ੀ ਬਣਾ ਕੇ ਆਈ ਹਾਂ ਹੁਣ।
ਫਿਰ ਖੁਦ ਖਾਊਗੀ। ਮੈਂ ਦਿਖਾ ਤਾਂ ਦਿਆ ਵੀ ਸਬਜ਼ੀ ਤੂੰ ਬਣਾਏਂਗੀ ਅੱਜ। ਟੈਨਸ਼ਨ
ਟਮਾਟਰ ਪਾ ਕੇ ਬਣਾਈ ਅੱਜ ਤੋਰੀਆਂ ਦੀ ਸਬਜ਼ੀ, ਟਮਾਟਰ ਪਾ ਕੇ।
ਹੈ ਥੋੜ ਦੇਖ ਕੇ ਦਵਾਂ ਸਾਰੇ ਕਿਤੇ।
ਫਿਰ ਉਹ ਅੱਧੇ ਰਹਿ ਜਾਣ ਕਿਤੇ, ਆਪ ਜ਼ਿਆਦਾ ਕੋਲਾ ਭਰ ਕੇ ਖਾ ਲਓ ਤੁਸੀਂ ਵੀ।
ਯੂਵੀ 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 ਜੋਗਾ ਨਾ, ਸਾਰਿਆਂ ਨੂੰ ਕਹਿ ਰਹੀ ਹਾਂ, ਯੂਵੀ ਜੋਗਾ ਵੀ ਰੱਖਣਾ, ਵਿਚਾਰੇ ਜੋਗਾ ਵੀ।
ਮੈਂ ਤਾਂ ਚਾਰ ਵਜੇ ਖਵਾਉਣਾ ਤਾਂ ਉਹਨੂੰ, ਚਾਰ ਵਜੇ ਦਾ ਟਾਈਮ ਤਾਂ ਉਹਦਾ, ਪੰਜ ਵਜੇ ਤੇ।
ਹੈ।
ਹਾਂ।
ਚਲੋ ਹੁਣ ਫਿਰ ਨਾ ਧਾਰਾਂ ਕੱਢਣੀਆਂ ਨੇ, ਫਿਰ ਆਪਾਂ ਪਹਿਲਾਂ ਆਹ ਕਰ ਦਿੰਦੇ ਹਾਂ, ਤੱਤਾ ਤੱਤਾ ਰਿੱਝਦਾ ਹੀ ਦੇ ਰਹੇ ਆ ਸਾਰਿਆਂ ਨੂੰ।
ਠੰਡਾ ਕਰਕੇ ਦੋ ਫਿਰ।
ਕਿਉਂ ਹੁਣ ਮੈਂ ਉਰੇ ਸੀ ਲਾ ਕੇ ਥੋੜਾ।
ਹੂੰ। ਉਹ
ਚਲੋ ਆਪਾਂ ਸਾਰਿਆਂ ਨੂੰ ਦੇ ਦਈਏ।
ਮਸਾਲੇ ਕਰ ਲਓ।
ਹੈ ਰਿੱਝਦਾ ਰਿੱਝਦਾ ਏ,
ਮੈਂ ਸੌਖਾ ਸਾਰਾ ਇੱਕ ਦਿਨ ਸਾਡੇ ਆਰਾਮ ਹੋ ਰਹੇ।
ਹੋਰ ਰਿੱਝਦਾ ਏ।
ਕਿਹੜਾ ਕਾਲੀ ਹੋ ਜਾਂਦੀ।
ਆਹ ਬੀਬੀ ਬੈਠੀ ਤੱਤਾ ਨਾ ਖਾ ਜੀ ਹੁਣ।
ਬੀਬੀ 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 ਛਾਲੇ ਕਰਨ ਤਾਂ ਥੱਲੇ ਬੈਠੀ ਆ।
ਇਹਨੂੰ ਪਲੇਟ ਚ ਦੇ ਦਿੰਦੀ ਪਾ ਕੇ।
ਲਿਆ ਮੈਂ ਪਲੇਟ ਥਾਲ
ਅੱਛਾ, ਕਾਹਨੂੰ ਪਲੇਟ ਤੇ ਦੇ ਦੇਣੀ ਆ, ਫਿਰ ਚਮਚਾ ਨਹੀਂ ਭਰਿਆ ਜਾਣਾ, ਪਾਣੀ ਦਾ ਪਿਆ।
ਨਾ ਪਾ ਕੇ ਨਾ, ਠੀਕ ਆ।
ਨਾ ਪਤਲਾ ਹੀ ਫਿਰ ਰੱਖਿਆ ਜਾਣ ਕੇ ਹੀ, ਨਾਲੇ ਸਾਰਿਆਂ ਨੂੰ ਹੁਣ ਸਾਰਾ ਖਤਮ ਹੋ ਜਾਊਗਾ, ਲੱਗ ਜਾਊਗਾ, ਥੋੜਾ ਜਿਹਾ ਰਹਿ ਗਿਆ।
ਮੈਂ ਕੈੜਾ ਤਾਂ ਸੋਹਣਾ ਹੋਇਆ।
ਹੂੰ, ਤੂੰ ਵੀ ਪਾ ਲੈ। ਹਾਂ
ਮੈਂ ਆਪਣੀ
ਥੋੜਾ ਠੰਡਾ ਕਰ ਰਹੀ।
ਲਓ ਜੀ, ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ ਤੇ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਐਂਡ। ਸਵੇਰ ਤੇ ਲਾ ਕੇ ਸ਼ਾਮ ਤੱਕ ਦੀ ਆਪਾਂ ਸਾਰੀ ਵੀਡੀਓ ਬਣਾਈ ਹੈ, ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹਨਾ ਵੀ ਸ਼ਾਰਟ ਵਲੌਗ ਜਿਹੜੇ ਆ, ਸ਼ਾਰਟ ਵੀਡੀਓਜ਼ ਜਿਹੜੀਆਂ ਆਉਂਦੀਆਂ ਨੇ ਉਹ ਇੰਸਟਾਗ੍ਰਾਮ ਤੇ ਆਉਂਦੀਆਂ ਨੇ, ਫੁੱਲ ਵਲੌਗ ਆਪਣੇ YouTube ਤੇ ਆਉਂਦੇ ਆ। ਤੇ ਮੈਂ ਉੱਥੇ ਵੀ ਵੀਡੀਓ ਸਟਾਰਟ ਕੀਤੀਆਂ ਨੇ ਪਾਣੀਆਂ, ਤਾਂ ਪਲੀਜ਼ ਜੇ ਕਦੇ ਮਤਲਬ ਸ਼ਾਰਟ ਤਾਂ ਬਣਦੀ ਰਹੇ ਕਰੂਗੀ, ਜੇ ਮੈਂ ਜਿਸ ਦਿਨ ਵਲੌਗ ਨਹੀਂ ਆਇਆ ਕਰੂਗਾ ਉਸ ਦਿਨ ਸ਼ਾਰਟ ਵੀਡੀਓ ਹੈ ਜਿਹੜੀ ਉਹ ਪੱਕਾ ਉਹ ਤੇ ਇੰਸਟਾਗ੍ਰਾਮ ਤੇ ਤਾਂ ਜ਼ਰੂਰ ਆਇਆ ਕਰੂਗੀ। ਮਤਲਬ ਜਿਹੜੇ ਆਪਾਂ ਦਿਨ 'ਚ ਸ਼ਾਰਟ ਵੀਡੀਓ ਬਣਾਉਂਦੇ ਹਾਂ ਛੋਟੀ ਜਿਹੀ ਮਿਨੀ ਵਲੌਗ ਦੀ ਤਰ੍ਹਾਂ, ਉਹ ਤਾਂ ਪੱਕਾ ਆਊਗੀ, ਉਹ ਆਊਗੀ ਜਿਸ ਦਿਨ ਵਲੌਗ ਨਹੀਂ ਆਊਗਾ। ਪਰ ਹੁਣ ਮੈਂ ਕੋਸ਼ਿਸ਼ ਕਰ ਰਹੀ ਹਾਂ ਵੀ ਹਰ ਰੋਜ਼ ਵਲੌਗ ਪਾਇਆ ਕਰੂੰਗੀ। ਅੱਗੇ ਮੈਂ ਇੱਕ ਦਿਨ ਛੱਡ ਕੇ ਜਾਂ ਮੈਂ ਦੋਨੇ ਦਰਾਣੀ ਜਠਾਣੀ ਇਕੱਠੀਆਂ ਬਣਾਉਂਦੀਆਂ ਨੇ, ਇਕੱਠੀਆਂ ਪਾਉਂਦੀ ਨੇ। ਹੁਣ ਸੋਚਿਆ ਵੀ ਮੈਂ ਡੇਲੀ ਪਾਇਆ ਕਰੂੰਗੀ, ਵੀ ਕਮ ਸੇ ਕਮ ਜਿਹੜੀ ਫੈਮਿਲੀ ਦੀ ਅਪਡੇਟ ਆ ਤੁਹਾਨੂੰ ਡੇਲੀ ਮਿਲਦੀ ਤਾਂ ਰਿਹਾ ਕਰੂਗੀ। ਜੇ ਜਿਸ ਦਿਨ ਨਹੀਂ ਮਿਲਿਆ ਬਣਾਇਆ ਕਰੂੰਗੇ ਤਾਂ ਉਸ ਦਿਨ ਸ਼ਾਰਟ ਵੀਡੀਓ ਤੁਹਾਨੂੰ ਇੰਸਟਾਗ੍ਰਾਮ ਤੇ ਪੱਕਾ। ਮੈਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਹੁਣ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ। ਯੂਵੀ ਵੀ ਰੋਟੀ ਖਾ ਰਿਹਾ, ਬਾਹਰ ਵੀ ਰੋਟੀ ਖਾ ਰਹੇ ਆ। ਬਸ ਹੁਣ ਮੈਂ ਭਾਂਡੇ ਸਾਫ਼ ਕਰਕੇ, ਰਸੋਈ ਸਾਫ਼ ਕਰਕੇ ਬਿਸਤਰਿਆਂ ਦੇ ਗਿਰ ਜਾਣਾ ਤੇ ਵੀਡੀਓ ਦੇ ਗਿਰ ਗਿਰ ਜਾਣਾ, ਪਰ ਕੰਮ ਤਾਂ ਆਪਣਾ ਫਿਰ ਵੀ ਚੱਲਦਾ ਰਹੂਗਾ, ਵੀਡੀਓ ਦੀ ਐਡੀਟਿੰਗ ਵਗੈਰਾ ਕਰਾਂਗੇ। ਚਲੋ ਹੁਣ ਮਿਲਦੇ ਆ ਅਗਲੇ ਵਲੌਗ 'ਚ।